ਨਮਸਕਾਰ ਦੋਸਤੋ, ਤੁਹਾਡਾ ਬਹੁਤ ਹੀ ਸਵਾਗਤ ਹੈ ਅੱਜ ਸਾਡੇ ਚੈਨਲ PB ਸਤੱਤਰ FAMILY STUDIO ਦੇ ਵਿੱਚ। ਦੋਸਤੋ, ਤੁਹਾਨੂੰ ਅੱਜ ਮੈਂ ਅਰਜੁਨ ਦੀ ਛਾਲ ਦਾ ਕਾੜਾ ਕਿੱਦਾਂ ਤਿਆਰ ਕਰਨਾ ਹੈ ਇਹਦੇ ਬਾਰੇ ਦੱਸਾਂਗਾ, ਬਹੁਤ ਹੀ ਸਿੰਪਲ ਤੇ ਸਾਦੇ ਤਰੀਕੇ ਦੇ ਨਾਲ। ਅਰਜੁਨ ਦੀ ਛਾਲ ਭਾਵ ਅਰਜੁਨ ਦਾ ਸੱਕ, ਅਰਜੁਨ ਦਾ ਛਿਲਕਾ, ਅਰਜੁਨ ਦੇ ਰੁੱਖ ਦਾ ਛਿਲਕਾ, ਇਹ ਆਪਣੇ ਹਾਰਟ ਵਾਸਤੇ ਬਹੁਤ ਹੀ ਗੁਣਕਾਰੀ ਹੈ। ਅਰਜੁਨ ਦੀ ਛਾਲ ਦਾ ਛਿਲਕੇ ਦਾ ਕਾੜਾ ਸਾਨੂੰ ਸਾਡੇ ਹਾਰਟ ਸੰਬੰਧੀ ਜੋ ਰੋਗ ਨੇ ਉਹਨਾਂ ਤੋਂ ਨਿਜਾਤ ਦਿੰਦਾ ਹੈ। ਇਸ ਨਾਲ ਸਾਡਾ ਕੋਲੈਸਟਰੋਲ ਦਾ ਜਿਹੜਾ ਲੈਵਲ ਹੈ ਉਹ ਸਹੀ ਰਹਿੰਦਾ ਹੈ ਤੇ ਸਾਨੂੰ ਹਾਰਟ ਸੰਬੰਧੀ ਕੋਈ ਮਤਲਬ ਬਿਮਾਰੀ, ਹਾਰਟ ਅਟੈਕ ਵਗੈਰਾ ਜਲਦੀ ਨਹੀਂ ਆਉਂਦਾ। ਸੋ ਜਿਹੜਾ ਅਰਜੁਨ ਦੀ ਛਾਲ ਦਾ ਕਾੜਾ ਹੈ ਇਹ ਕਿੱਦਾਂ ਤਿਆਰ ਕਰਨਾ ਹੈ ਇਹਦੇ ਬਾਰੇ ਅੱਜ ਤੁਹਾਨੂੰ ਮੈਂ ਦੱਸਾਂਗਾ। ਦੋਸਤੋ, ਵੀਡੀਓ ਨੂੰ ਪੂਰੀ ਜ਼ਰੂਰ ਦੇਖਣਾ, ਤੁਹਾਡੇ ਫਾਇਦੇ ਵਾਸਤੇ ਹੋਵੇਗੀ ਤੇ ਇਸ ਨੂੰ ਜੇ ਤੁਹਾਨੂੰ ਚੰਗੀ ਲੱਗੇ ਤਾਂ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਨਾ। ਸੋ ਵੀਡੀਓ ਨੂੰ ਅੱਗੇ ਵਧਾਉਂਦੇ ਹੋਏ ਮੈਂ ਤੁਹਾਨੂੰ ਦੱਸਾਂਗਾ ਕਿ ਅਰਜੁਨ ਦੀ ਜਿਹੜੀ ਛਿਲਕਾ ਹੈ ਉਸ ਨੂੰ ਤੁਸੀਂ ਇੱਦਾਂ ਮਤਲਬ ਕਿ ਪੇੜ ਦੇ ਨਾਲੋਂ ਉਤਾਰ ਕੇ ਘਰੇ ਸਟੋਰ ਕਰ ਸਕਦੇ, ਇਹਨੂੰ ਸੁਕਾ ਸਕਦੇ ਜੇ। ਜਿੱਦਾਂ ਕਿ ਮੈਂ ਬਹੁਤ ਟਾਈਮ ਪਹਿਲਾਂ ਇਸ ਦੀ ਛਿਲਕੇ ਨੂੰ ਸੁਕਾਇਆ ਹੋਇਆ ਤੇ ਘਰੇ ਸਟੋਰ ਕੀਤਾ ਹੋਇਆ ਹੈ, ਜਿੱਦਾਂ ਕਿ ਆਹ ਲਿਫਾਫੇ ਦੇ ਵਿੱਚ। ਸੋ ਇਹ ਬਹੁਤ ਹੀ ਗੁਣਕਾਰੀ ਹੈ ਤੁਹਾਡੇ ਕੋਲੈਸਟਰੋਲ, ਖੂਨ ਦੀ ਵਧੀ ਹੋਈ ਚਰਬੀ ਵਾਸਤੇ। ਸੋ ਤੁਸੀਂ ਇਸ ਨੂੰ ਕਿੱਦਾਂ ਤਿਆਰ ਕਰਨਾ ਹੈ, ਇਸ ਦਾ ਕਾੜਾ, ਇਸ ਬਾਰੇ ਤੁਹਾਨੂੰ ਮੈਂ ਦੱਸਾਂਗਾ। ਵੀਡੀਓ ਨੂੰ ਲਾਸਟ ਤੱਕ ਜ਼ਰੂਰ ਦੇਖਣਾ। ਜਿੱਦਾਂ ਕਿ ਤੁਸੀਂ ਦੇਖ ਰਹੇ ਹੋ, ਮੇਰੇ ਘਰ ਦੇ ਵਿੱਚ ਹੀ ਅਰਜਨ ਦਾ ਜੋ ਪੇੜ ਲੱਗਾ ਹੋਇਆ ਹੈ, ਤੋ ਇਸ ਦਾ ਜੋ ਛਿਲਕਾ ਹੈ ਉਸ ਨੂੰ ਇਸ ਤਰ੍ਹਾਂ ਤੁਸੀਂ ਉਤਾਰ ਲੈਣਾ ਹੈ। ਕਿਸੇ ਵੀ ਇਸ ਤਰ੍ਹਾਂ ਛਿਲਕਾ ਉਤਾਰ ਲੈਣਾ। ਇਹਦਾ ਤਾਜ਼ਾ ਛਿਲਕਾ ਉਤਾਰ ਕੇ ਵੀ ਤੁਸੀਂ ਇਸ ਦਾ ਕਾੜਾ ਤਿਆਰ ਕਰ ਸਕਦੇ ਜੇ। ਸੋ ਇਹ ਬਹੁਤ ਹੀ ਗੁਣਕਾਰੀ ਹੈ। ਸੋ ਇਹ ਅਰਜਨ ਦਾ ਪੇੜ ਤੁਹਾਡੇ ਆਲੇ ਦੁਆਲੇ ਤੁਹਾਨੂੰ ਮਿਲ ਜਾਏਗਾ ਲੱਗਾ ਹੋਇਆ।
ਤੁਸੀਂ ਦੇਖ ਸਕਦੇ ਜੇ ਕਿ ਇਹ ਤਾਜ਼ਾ ਹੀ ਮੈਂ ਹੁਣ ਅਰਜਨ ਦੀ ਜਿਹੜੀ ਛਿਲਕਾ ਛਿਲਕਾ ਸੱਕ ਉਸ ਨੂੰ ਮੈਂ ਉਤਾਰ ਕੇ ਲਿਆਇਆ। ਸੋ ਇੱਦਾਂ ਤੁਸੀਂ ਜਿਹੜੇ ਛਿਲਕੇ ਨੇ ਉਤਾਰ ਲੈਣੇ ਨੇ ਤੇ ਉਹਨਾਂ ਨੂੰ ਸੁਕਾ ਲੈਣਾ ਹੈ। ਇਸ ਦਾ ਤੁਸੀਂ ਇੱਦਾਂ ਵੀ ਪ੍ਰਯੋਗ ਕਰ ਸਕਦੇ ਜੇ, ਇਸ ਦਾ ਵੀ ਕਾੜਾ ਬਣਾ ਸਕਦੇ ਜੇ, ਇੰਨੇ ਕੁ ਛਿਲਕੇ ਦਾ ਵੀ। ਅਗਰ ਤਾਜ਼ੇ ਦਾ ਬਣਾਉਣਾ ਤੁਸੀਂ ਤਾਜ਼ਾ ਵੀ ਬਣਾ ਸਕਦੇ ਜੀ। ਇਹ ਵੀ ਉਨਾ ਹੀ ਫਾਇਦੇਮੰਦ ਹੈ ਜਿੰਨਾ ਕਿ ਸੁਕਾਇਆ ਹੋਇਆ। ਸੋ ਇਹਦੇ 'ਚ ਕੋਈ ਫਰਕ ਨਹੀਂ। ਸੋ ਇਸ ਨੂੰ ਕਿੱਦਾਂ ਤਿਆਰ ਕਰਨਾ ਹੈ? ਪਹਿਲੀ ਗੱਲ ਤਾਂ ਮੈਂ ਤੁਹਾਨੂੰ ਇਹ ਦੱਸਦਾ ਕਿ ਇਸ ਦੇ ਬਹੁਤ ਜ਼ਿਆਦਾ ਗੁਣ ਨੇ। ਸਾਡਾ ਜਿਹੜਾ ਖੂਨ ਦੇ ਵਿੱਚ ਵਧੀਆਂ ਹੋਈਆਂ ਚਰਬੀਆਂ, ਸਾਡਾ ਜਿਹੜਾ ਕੋਲੈਸਟਰੋਲ ਹੈ, ਉਹ ਵੀ ਸਾਡਾ ਮਤਲਬ ਸਾਡੀ ਸਿਹਤ ਵਾਸਤੇ ਬਹੁਤ ਹੀ ਜ਼ਰੂਰੀ ਹੈ। ਪਰ ਜਦੋਂ ਇਸ ਦੀ ਜਿਹੜੀ ਮਾਤਰਾ ਹੈ ਉਹ ਵੱਧ ਜਾਂਦੀ ਹੈ ਤਾਂ ਉਹ ਸਾਡੇ ਹਾਰਟ ਵਾਸਤੇ ਜਿਹੜਾ ਉਹ ਨੁਕਸਾਨਦੇਹ ਹੁੰਦਾ ਹੈ। ਸੋ ਇਹ ਜਿਹੜਾ ਅਰਜਨ ਦਾ ਛਿਲਕਾ ਹੈ, ਇਸ ਦਾ ਇਸ ਦੇ ਜਿਹੜੇ ਗੁਣ ਨੇ, ਜਦੋਂ ਆਪਾਂ ਇਸ ਨੂੰ ਪਾਣੀ ਦੇ ਵਿੱਚ ਉਬਾਲਦੇ ਹਾਂ ਤਾਂ ਉਹ ਜਿਹੜਾ ਕਾੜਾ ਤਿਆਰ ਹੁੰਦਾ ਹੈ, ਉਸ ਦਾ ਸੇਵਨ ਜਦੋਂ ਆਪਾਂ ਦਸ ਤੋਂ ਪੰਦਰਾਂ ਦਿਨ ਵਾਸਤੇ ਕਰਦੇ ਹਾਂ ਤਾਂ ਜਿਹੜਾ ਸਾਡਾ ਵਧਿਆ ਹੋਇਆ ਕੋਲੈਸਟਰੋਲ ਹੈ, ਟ੍ਰਾਈਗਲਿਸਰਾਈਡ ਹੈ, ਉਹ ਉਹਦਾ ਜਿਹੜਾ ਲੈਵਲ ਹੈ ਉਹ ਸਹੀ ਹੋ ਜਾਂਦਾ ਹੈ ਤੇ ਸਾਨੂੰ ਹਾਰਟ ਸੰਬੰਧੀ ਫਿਊਚਰ ਦੇ ਵਿੱਚ ਕੋਈ ਦਿੱਕਤ ਨਹੀਂ ਆਉਂਦੀ, ਹਾਰਟ ਸਟ੍ਰੋਕ, ਬ੍ਰੇਨ ਸਟ੍ਰੋਕ ਨਹੀਂ ਹੁੰਦਾ। ਸੋ ਅਰਜਨ ਦੀ ਛਾਲ ਦਾ ਜਿਹੜਾ ਕਾੜਾ ਹੈ ਉਸ ਨੂੰ ਬਣਾਉਣ ਦੀ ਵਿਧੀ ਕੀ ਹੈ? ਇਹ ਬਿਲਕੁਲ ਦੋਸਤੋ ਸਿੰਪਲ ਤੇ ਆਸਾਨ ਤਰੀਕਾ ਹੈ। ਇਸ ਦਾ ਕੋਈ ਐਡਾ ਕੋਈ ਵੱਡਾ ਫਾਰਮੂਲਾ ਨਹੀਂ। ਤੁਸੀਂ ਐ ਛਿਲਕੇ ਲੈਣੇ ਨੇ, ਭਾਵੇਂ ਤਾਜ਼ੇ ਜਿੱਦਾਂ ਮੈਂ ਹੁਣ ਤੁਹਾਨੂੰ ਦਿਖਾਇਆ, ਭਾਵੇਂ ਇਹਨਾਂ ਤਾਜ਼ੇ ਛਿਲਕਿਆਂ ਨੂੰ ਸੁਕਾ ਲਓ ਤੇ ਘਰੇ ਸਟੋਰ ਕਰ ਲਓ ਅਤੇ ਸਵੇਰ ਜਦੋਂ ਤੁਸੀਂ ਚਾਹ ਪੀਂਦੇ ਹੋ, ਚਾਹ ਦੀ ਥਾਂ ਤੇ ਇਹ ਛਿਲਕਾ ਇੰਨਾ ਕੁ ਪਾਓ ਤੇ ਇਸ ਨੂੰ ਚਾਹ ਦੇ ਤੌਰ ਤੇ ਕਾੜੇ ਨੂੰ ਪੀਓ। ਆਪਾਂ ਤੁਹਾਨੂੰ ਦੱਸਾਂਗੇ ਕਿ ਇਹ ਕਾੜਾ ਆਪਾਂ ਕਿੱਦਾਂ ਤਿਆਰ ਕਰਨਾ ਹੈ। ਆਪਾਂ ਕੀ ਕਰਨਾ ਦੋਸਤੋ, ਇੱਕ ਗਲਾਸ ਪਾਣੀ ਲੈਣਾ ਹੈ। ਇੱਕ ਗਲਾਸ ਪਾਣੀ ਤੁਸੀਂ ਲਓ ਤੇ ਇੱਕ ਗਲਾਸ ਪਾਣੀ ਜਦੋਂ ਇੱਕ ਗਲਾਸ ਦਾ ਅੱਧਾ ਗਲਾਸ ਰਹਿ ਜੇ, ਜਿੱਦਾਂ ਕਿ ਇਹਦੇ ਵਿੱਚ ਇਸ ਇੰਨੇ ਕੁ ਮਾਤਰਾ ਵਿੱਚ ਤੁਸੀਂ ਇਹ ਅਰਜਨ ਦੀ ਛਾਲ ਪਾ ਦੇਣੀ ਹੈ, ਅਰਜਨ ਦਾ ਛਿਲਕਾ ਪਾ ਦੇਣਾ। ਔਰ ਜਦੋਂ ਇਹ ਇੱਕ ਗਲਾਸ ਦਾ ਅੱਧਾ ਰਹਿ ਜਾਏ, ਜਦੋਂ ਹਾਫ ਰਹਿ ਜਾਏ, ਤਾਂ ਇਹ ਦੇਖ ਸਕਦੇ ਹੋ ਤੁਸੀਂ ਕਿ ਅਰਜਨ ਦੀ ਛਾਲ ਜਿਹੜੀ ਹੈ ਉਸ ਨੂੰ ਉਬਾਲਾ ਆਉਣਾ ਸ਼ੁਰੂ ਹੋ ਗਿਆ ਹੈ ਔਰ ਉਬਲਣਾ ਸ਼ੁਰੂ ਹੋ ਗਿਆ ਹੈ। ਔਰ ਇਸ ਨੂੰ ਉਸ ਟਾਈਮ ਤੱਕ ਇਸ ਨੂੰ ਉਬਾਲੋ ਜਦ ਤੱਕ ਕਿ ਇੱਕ ਗਲਾਸ ਦਾ ਅੱਧਾ ਗਲਾਸ ਰਹਿ ਜਾਵੇ।
ਤੁਸੀਂ ਹੈਰਾਨ ਹੋਵੋਗੇ, ਜਦੋਂ ਤੁਸੀਂ ਇਸ ਨੂੰ ਦਸ ਤੋਂ ਪੰਦਰਾਂ ਦਿਨ ਲਗਾਤਾਰ ਯੂਜ਼ ਕਰੋਗੇ ਤਾਂ ਤੁਹਾਨੂੰ ਜਿਹੜੀ ਹਾਰਟ ਸੰਬੰਧੀ ਕੋਈ ਦਿੱਕਤ ਹੈ ਜਾਂ ਤੁਹਾਨੂੰ ਸਾਹ ਚੜ੍ਹਦਾ ਹੈ, ਤੁਸੀਂ ਬਿਲਕੁਲ ਠੀਕ ਹੋ ਜਾਓਗੇ। ਇਹ ਮੇਰਾ ਅਜਮਾਇਆ ਹੋਇਆ ਨੁਕਤਾ ਹੈ। ਦੋਸਤੋ, ਸਾਡੀ ਸਿਹਤ ਨਾਲੋਂ ਕੁਛ ਵੀ ਜ਼ਰੂਰੀ ਨਹੀਂ। ਸਾਡੀ ਸਿਹਤ ਤੰਦਰੁਸਤ ਰਹੇਗੀ ਤਾਂ ਅਸੀਂ ਮਤਲਬ ਕਿ ਤੰਦਰੁਸਤ ਰਹਾਂਗੇ। ਸੋ ਇਹ ਕੋਈ ਐਡੀ ਵੱਡਾ ਕੰਮ ਨਹੀਂ ਅਰਜੁਨ ਦੀ ਛਾਲ ਦਾ ਕਾੜਾ ਬਣਾਉਣਾ। ਇਹ ਇੱਕ ਸਿੰਪਲ ਤੇ ਆਸਾਨ ਤੇ ਹਾਰਟ ਵਾਸਤੇ ਸਭ ਤੋਂ ਵਧੀਆ ਰਾਮਬਾਣ ਜਿਹਨੂੰ ਕਹਿੰਦੇ ਨੇ, ਉਹ ਨੁਕਤਾ ਹੈ। ਇਹ ਕੋਈ ਅਰਜਨ ਦੀ ਛਾਲ ਆਪਾਂ ਨੂੰ ਕਿਤੋਂ ਇਹ ਥੋੜਾ ਵੀ ਲੈਣ ਜਾਣੀ ਪਏਗੀ। ਇਹ ਤਾਂ ਸਾਡੇ ਆਮ ਆਲੇ ਦੁਆਲੇ ਅਰਜਨ ਦੇ ਰੁੱਖ ਹੁੰਦੇ ਨੇ। ਸਾਨੂੰ ਉਹਨਾਂ ਤੋਂ ਛਿਲਕਾ ਏਦਾਂ ਉਤਾਰ ਲੈਣਾ ਹੈ। ਇਸ ਨੂੰ ਸੁਕਾ ਕੇ, ਕੁੱਟ ਕੇ ਮਿਕਸੀ ਦੇ ਵਿੱਚ ਤੁਸੀਂ ਗ੍ਰਾਈਂਡ ਵੀ ਕਰ ਸਕਦੇ ਜੇ ਤੇ ਇਸ ਦਾ ਜਿਹੜਾ ਪਾਊਡਰ ਵੀ ਤੁਸੀਂ ਬਣਾ ਸਕਦੇ, ਜੋ ਕਿ ਸਾਨੂੰ ਪੰਸਾਰੀ ਦੀਆਂ ਜੋ ਦੁਕਾਨਾਂ ਨੇ, ਪੰਸਾਰੀ ਵਾਲਿਆਂ ਤੋਂ ਸਾਨੂੰ ਪਾਊਡਰ ਫਾਰਮ ਵਿੱਚ ਜਿਹੜਾ ਇਹ ਅਰਜਨ ਦੀ ਛਾਲ ਦਾ ਜਿਹੜਾ ਛਿਲਕਾ। ਬਾਕੀ ਦੋਸਤੋ, ਜਿਹੜਾ ਸਭ ਤੋਂ ਵਧੀਆ ਤੇ ਘਰ ਦਾ ਜੋ ਛਿਲਕਾ ਆਪਾਂ ਰੁੱਖ ਨਾਲ ਉਤਾਰ ਕੇ, ਉਹ ਸਭ ਤੋਂ ਵਧੀਆ, ਜਿਸ ਦਾ ਸਾਨੂੰ ਜ਼ਿਆਦਾ ਫਾਇਦਾ ਹੁੰਦਾ ਹੈ। ਦੋਸਤੋ, ਆਪਾਂ ਜਾਣਦੇ ਹਾਂ ਕਿ ਜਿਹੜੇ ਸਾਡੇ ਸਰੀਰਕ ਕੰਮ ਨੇ ਉਹ ਬਹੁਤ ਘੱਟ ਗਏ ਨੇ ਤੇ ਮਸ਼ੀਨੀ ਯੁੱਗ ਆ ਗਿਆ ਹੈ, ਜਿਸ ਕਰਕੇ ਸਾਡਾ ਜਿਹੜਾ ਸ- ਮਤਲਬ ਕੰਮ ਕਰਨ ਦਾ, ਸਾਡਾ ਖਾਣ ਪੀਣ ਦਾ ਜੋ ਲਾਈਫ ਸਟਾਈਲ ਹੈ, ਉਹ ਬਹੁਤ ਹੀ ਚੇਂਜ ਹੋ ਗਿਆ, ਜਿਸ ਕਰਕੇ ਸਾਨੂੰ ਜਿਹੜੀਆਂ ਹਾਰਟ ਸੰਬੰਧੀ ਜਿਹੜੀਆਂ ਬਿਮਾਰੀਆਂ ਨੇ ਬਹੁਤ ਜ਼ਿਆਦਾ ਵੱਧ ਗਈਆਂ ਨੇ। ਸੋ ਸਾਨੂੰ ਚਾਹੀਦਾ ਸਰੀਰ ਦਾ ਧਿਆਨ ਰੱਖਣਾ, ਸਾਨੂੰ ਕਸਰਤ ਕਰਨੀ, ਸਵੇਰ ਉੱਠ ਕੇ ਵਾਕ ਕਰਨੀ ਅੱਧਾ ਪੌਣਾ ਘੰਟਾ, ਜਿਹਦੇ ਨਾਲ ਸਾਡਾ ਸਰੀਰ ਵੀ ਤੰਦਰੁਸਤ ਰਹੇਗਾ, ਸਾਡਾ ਹਾਰਟ ਵੀ ਤੰਦਰੁਸਤ ਰਹੇਗਾ ਤੇ ਅਸੀਂ ਤਾਂ ਤੰਦਰੁਸਤ ਫੇਰ ਹੀ ਰਹਾਂਗੇ ਜੇ ਸਾਡਾ ਹਾਰਟ ਸਹੀ ਹੈ। ਤੇ ਸੋ ਇਹ ਅਰਜਨ ਦੀ ਛਾਲ ਦਾ ਜਿਹੜਾ ਕਾੜਾ ਤਿਆਰ ਹੋ ਰਿਹਾ, ਤੁਸੀਂ ਦੇਖ ਹੀ ਰਹੇ ਹੋਵੋਗੇ ਜੋ ਇਸਨੇ ਆਪਣਾ ਰੰਗ ਵਿੱਚ ਛੱਡਣਾ ਸ਼ੁਰੂ ਕਰ ਦਿੱਤਾ। ਦੇਖੋ ਦੋਸਤੋ, ਤੁਸੀਂ ਇਸ ਦੇ ਵਿੱਚ ਥੋੜਾ ਜਿਹਾ ਚੀਨੀ ਵੀ ਜਾਂ ਗੁੜ ਔਰ ਲਾਸਟ ਤੇ ਥੋੜਾ ਜਿਹਾ ਦੁੱਧ ਪਾ ਕੇ ਵੀ ਇਸ ਦਾ ਸੇਵਨ ਕਰ ਸਕਦੇ ਜੇ। ਸ਼ੁਰੂ ਸ਼ੁਰੂ 'ਚ ਤੁਹਾਨੂੰ ਇਸ ਦਾ ਜਿਹੜਾ ਸਵਾਦ ਹੈ ਥੋੜਾ ਕੜਵਾ ਜਿਹਾ ਲੱਗੇਗਾ, ਬਾਕੀ ਹੌਲੀ ਹੌਲੀ ਤੁਹਾਨੂੰ ਆਦਤ ਪੈ ਜਾਏਗੀ। ਇਹ ਤੁਹਾਡੇ ਵਾਸਤੇ, ਹਾਰਟ ਵਾਸਤੇ ਬਹੁਤ ਹੀ ਗੁਣਕਾਰੀ ਹੈ। ਮੈਂ ਵਾਰ-ਵਾਰ ਕਹਿ ਰਿਹਾ, ਅਰਜਨ ਦੀ ਛਾਲ ਦਾ ਕਾੜਾ ਬਣਾ ਕੇ ਜ਼ਰੂਰ ਪੀਓ ਜੇ ਤੁਸੀਂ ਆਪਣੇ ਹਾਰਟ ਨੂੰ ਤੰਦਰੁਸਤ ਰੱਖਣਾ ਚਾਹੁੰਦੇ ਹੋ ਦੋਸਤੋ।
ਤੁਸੀਂ ਵੇਖ ਰਹੇ ਹੋਵੋਗੇ, ਲਗਭਗ ਜਿਹੜਾ ਇਹ ਕਾੜਾ ਬਣ ਕੇ ਤਿਆਰ ਹੋ ਚੁੱਕਾ ਔਰ ਇਸ ਨੂੰ ਹੁਣ ਅਸੀਂ ਕਿਸੇ ਭਾਂਡੇ ਦੇ ਵਿੱਚ, ਕੱਪ ਦੇ ਵਿੱਚ ਛਾਣ ਲਵਾਂਗੇ। ਇਸ ਕਾੜੇ ਨੂੰ ਤੁਸੀਂ ਇਸ ਤਰ੍ਹਾਂ ਪੂਣੀ ਦੇ ਨਾਲ ਕੱਪ ਦੇ ਵਿੱਚ ਪੁਣ ਲੈਣਾ ਔਰ ਤੁਸੀਂ ਦੇਖੋਗੇ ਕਿ ਜਿਹੜਾ ਇਹ ਕਾੜਾ ਹੈ, ਸਾਡਾ ਕਾੜਾ, ਅਰਜੁਨ ਦੀ ਛਾਲ ਦਾ ਕਾੜਾ ਜਿਹੜਾ ਬਣ ਕੇ ਤਿਆਰ ਹੋ ਗਿਆ। ਇਹ ਤੁਸੀਂ ਦੇਖਦੇ ਹੋ, ਇੱਕ ਗਲਾਸ ਦਾ ਅੱਧਾ ਗਲਾਸ ਰਹਿ ਗਿਆ। ਔਰ ਹੁਣ ਤੁਸੀਂ ਇਸ ਨੂੰ ਸੇਵਨ ਕਰਨਾ। ਇਹਦੇ ਵਿੱਚ ਤੁਸੀਂ ਥੋੜਾ ਮਿਲਕ ਵੀ ਐਡ ਕਰ ਸਕਦੇ, ਜ਼ਿਆਦਾ ਨਹੀਂ, ਥੋੜਾ। ਵੈਸੇ ਨਾ ਐਡ ਕਰੋ ਤਾਂ ਬਹੁਤ ਵਧੀਆ ਗੱਲ ਹੈ। ਤੇ ਥੋੜਾ ਜਿਹਾ ਸ਼ੱਕਰ ਜਾਂ ਚੀਨੀ ਆਪਦੇ ਸਵਾਦ ਦੇ ਹਿਸਾਬ ਨਾਲ ਉਸ ਨੂੰ ਇਹਦੇ ਵਿੱਚ ਐਡ ਕਰ ਸਕਦੇ ਜੀ। ਸੋ ਦੋਸਤੋ, ਇਹਨੂੰ ਕਹਿੰਦੇ ਨੇ ਅਰਜਨ ਦੀ ਛਾਲ ਦਾ ਕਾੜਾ। ਇਹ ਕੋਈ ਬਹੁਤ ਵੱਡੀ ਗੱਲ ਨਹੀਂ, ਇਹ ਤੁਸੀਂ ਬਣਾ ਕੇ ਪੀਆ ਕਰੋ। ਜਿਹਨੂੰ ਕੋਲੇਸਟ੍ਰੋਲ ਵੱਧਦਾ ਹੈ, ਉਹ ਤਾਂ ਜ਼ਰੂਰ ਪੀਵੇ, ਜਿਹਨੂੰ ਨਹੀਂ ਵੀ ਵੱਧਦਾ ਉਹ ਵੀ ਇਸ ਦਾ ਸੇਵਨ ਕਰੇ ਕਿ ਆਉਣ ਵਾਲੇ ਸਮੇਂ 'ਚ ਉਸ ਨੂੰ ਹਾਰਟ ਸੰਬੰਧੀ ਕੋਈ ਰੋਗ ਨਾ ਲੱਗੇ, ਕੋਲੇਸਟ੍ਰੋਲ ਉਹਦਾ ਸਹੀ ਰਵੇ। ਸੋ ਦੋਸਤੋ, ਜੇ ਤੁਹਾਨੂੰ ਇਹ ਵੀਡੀਓ ਚੰਗੀ ਲੱਗੀ ਤਾਂ ਇਸ ਨੂੰ ਸ਼ੇਅਰ, ਸਬਸਕ੍ਰਾਈਬ ਤੇ ਲਾਈਕ ਜ਼ਰੂਰ ਕਰਨਾ ਤੇ ਇਸ ਵੀਡੀਓ ਨੂੰ ਅੱਗੇ ਜਿੰਨਾ ਵੀ ਸ਼ੇਅਰ ਕਰੋਗੇ, ਕਿਸੇ ਨਾ ਕਿਸੇ ਦਾ ਭਲਾ ਹੋਵੇਗਾ, ਫਾਇਦਾ ਹੋਏਗਾ। ਸੋ ਹੋਰ ਵੀ ਆਪਾਂ ਕਈ ਵੀਡੀਓ ਲੱਚਰਤਾ ਵਾਲੀਆਂ ਦੇਖਦੇ ਹਾਂ ਤੇ ਇਹ ਜਿਹੜੀ ਵੀਡੀਓ ਕੰਮ ਦੀਆਂ ਜਿਹੜੀਆਂ ਵੀਡੀਓ, ਉਹਨਾਂ ਨੂੰ ਜ਼ਰੂਰ ਸ਼ੇਅਰ ਕਰਿਆ ਕਰੋ। ਸੋ ਬਹੁਤ ਹੀ ਤੁਹਾਡਾ ਧੰਨਵਾਦ, ਸ਼ੁਕਰੀਆ।